ਉਹਨੇ ਉਨੇ ਦਿਨ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਈ, ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ।
ਤੇ ਹੁਣ ਇਹਨਾਂ ਨੇ ਕੰਪਲੇਂਟ 'ਚ ਕੀ ਲਿਖਿਆ ਤੁਹਾਡੇ ਖਿਲਾਫ?
ਕੰਪਲੇਂਟ 'ਚ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਹੈ ਤੇ ਦਾਜ ਮੰਗਦੇ ਆ।
ਦੇਖੋ ਤੁਸੀਂ ਵੀ ਮੁੰਡੇ ਨੇ ਇੰਨਾ ਕੁ ਨਸ਼ਾ ਲਾਵਾਂ ਦੇ ਵੇਲੇ ਕੀਤਾ ਸੀ, ਉਹ ਤੋਂ ਤਾਂ ਆਪਣੀ ਝੋਲੀ ਵੀ ਸੰਭਾਲੀ ਨਹੀਂ ਗਈ, ਉਹ ਵੀ ਸਾਰੀ ਖਿਲਾਰ ਦਿੱਤੀ ਇਹਨੇ ਪਹਿਲੀ ਲਾਮ ਤੇ।
ਓਕੇ, ਤੇ ਕੀ ਕਾਰਨ ਸੀਗਾ, ਕੁੱਟਮਾਰ ਕਿਉਂ ਕਰਦਾ ਸੀ ਇਹਦੀ?
ਕੁੱਟਮਾਰ ਨਸ਼ੇ ਕਰਕੇ ਕਰਦਾ ਸੀ। ਇਹ ਤਾਂ ਸਾਡੀ ਕੁੜੀ ਦੇ ਲਾਗੇ ਵੀ ਨਹੀਂ ਆਇਆ। ਕਿਹੜਾ ਇਹਨਾਂ ਦਾ ਪ੍ਰਾਹੁਣਾ ਬਹਾਨੀ ਵਾਲਾ ਆ, ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼ ਰਾਤ ਨੂੰ 12 ਵਜੇ, 1 ਵਜੇ ਘਰੇ ਆਉਂਦਾ ਸੀ। ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ। ਸਾਡੀ ਕੁੜੀ ਨੂੰ ਨਾ ਇਹ ਰੋਟੀ ਪੁੱਛਦੇ ਸੀ, ਨਾ ਪਾਣੀ ਪੁੱਛਦੇ ਸੀ। ਸਾਡੀ ਕੁੜੀ ਦਾ ਅਸੀਂ ਮਰਿਆ ਵਾਂਗ ਚੱਕ ਕੇ ਉਦਣ ਲਿਆਂਦੀ।
ਕਿੰਨੇ ਕੁ ਦਿਨ ਹੋਏ ਸੀ ਅਜੇ ਵਿਆਹ ਹੋਏ ਨੂੰ?
ਸਾਡੀ ਕੁੜੀ ਦਾ 10 15 ਕੁ ਦਿਨ ਹੀ ਹੋਈ, 10 ਵਾਲੇ।
ਤੁਸੀਂ ਕੰਪਲੇਂਟ ਵਗੈਰਾ ਕੀਤੀ? ਕੀ ਕੰਪਲੇਂਟ ਕੀਤੀ ਹੁਣ ਤੁਸੀਂ ਮੁੰਡੇ ਦੇ ਖਿਲਾਫ?
ਅਸੀਂ ਥਾਣੇ 'ਚ ਕੰਪਲੇਂਟ ਇਹ ਕੀਤੀ ਆ ਕਿ ਸਾਨੂੰ ਕੁਝ ਨਹੀਂ ਚਾਹੀਦਾ, ਮੁੰਡਾ ਲਿਆਓ, ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ, ਨਮਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ, ਤੇ ਇਹਨੇ ਮੁੰਡਾ ਲਾਂਭੇ ਕਰ ਦਿੱਤਾ।
ਕਿੱਥੇ ਭੇਜਿਆ ਮੁੰਡਾ ਇਹਨਾਂ ਨੇ ਹੁਣ?
ਇਹ ਚੈਨੀ ਵਾਲਾ ਆਹ ਕਾਹਦੇ ਵਾਲਾ? ਇਹ ਕਾਹਦੇ ਵਾਲਾ?
ਇਹ ਵੀ ਆ ਵੀ ਚੈਨੀ ਵਾਲਾ ਸੀਗਾ।
ਅੱਛਾ, ਇਹ ਵੀ।
ਇਹ ਚੋਂ ਵੀ ਚੈਨੀ ਲਗਾਈ ਆ। ਇਹ ਚੋਂ ਚਾਂਦੀ ਦੀ ਚੈਨੀ ਸੀ ਮੁੰਡੇ ਦੀ, ਉਹ ਗਈ ਆ। ਇਹ ਮੁੰਦੀ ਵਾਲੀ ਗਈ ਆ।
ਇਹ ਮੰਦੀ ਵਾਲੀ ਗਈ ਆ।
ਇੱਥੋਂ ਇੰਨਾ ਹੀ ਸਮਾਨ ਗਿਆ ਵਾ ਜਿਹੜਾ ਕੱਢ ਕੇ ਉਹਨੇ ਬੈਗ ਚ ਪਾਇਆ।
ਸੈੱਟ ਕਿੱਥੇ ਸੀ?
ਸੈੱਟ ਵਾਲੇ ਉੱਧਰ ਸੀ ਮੇਰੀ ਅਲਮਾਰੀ ਵਿੱਚ।
ਨਹੀਂ, ਇੱਥੇ ਜਿਹੜਾ ਸੈੱਟ ਸੀਗਾ?
ਨਹੀਂ, ਉਹਦਾ ਡੱਬਾ ਉੱਧਰ ਹੀ ਸੁੱਟ ਕੇ ਗਈ ਆ।
ਅੱਛਾ, ਦੋ ਸੈੱਟ ਜਿਹੜੇ ਸੀਗੇ।
ਦੋ ਦੂਜੇ ਨੂੰ।
ਫੋਨ ਕਰੋ ਨਾ ਵਿੱਕੀ ਨੂੰ, ਥੋੜਾ ਫੋਟੋਆਂ ਦੇ ਸਾਨੂੰ ਵੀਡੀਓ ਵਾਲਿਆਂ ਨੂੰ। ਮਾੜਾ ਜਿਹਾ ਦਿਖਾ ਦਿਓ।
ਆ ਮੁੰਡੇ ਦਾ ਟੈਚੀ ਵੀ ਉਹਨੇ ਸਾਰਾ ਫੋਲਿਆ, ਸਾਰਾ ਖਿਲਾਰਿਆ ਸੀਗਾ।
ਤੂੰ ਆਹ ਹੀ ਦਿਖਾ ਦੇ ਉੱਤੇ ਵੀ ਪਤਾ ਲੱਗਣਾ ਤੂੰ ਮੁੰਡੇ ਦਾ।
ਆ ਮੁੰਡੇ ਦਾ ਸੀਗਾ।
ਇਹ ਵੀ ਖੋਲਿਆ ਸੀ ਟੈਚੀ?
ਇਹ ਵੀ ਖੋਲ ਕੇ ਚੈਨੀ ਕੱਢ ਕੇ ਲਗਾਈ ਇਹਦੇ ਚੋਂ।
ਤੇ ਘਰ ਹੈ ਨਹੀਂ ਸੀ ਕੋਈ ਉਦੋਂ ਜਦੋਂ ਖੋਲਿਆ ਨਾ ਟੈਚੀ?
ਅਸੀਂ ਤਾਂ ਰੋਟੀ ਪਾਣੀ ਬਣਾਉਣ ਲੱਗ ਪਏ ਸੀ, ਇਕੱਠੇ ਕਰਕੇ ਪਾਏ ਸਾਰਾ
ਇਹ ਕਚਹਿਰੀਆਂ ਗਏ ਸੀ ਕੋਰਟ ਮੈਰਿਜ ਦੀ ਤਰੀਕ ਲੈਣ, ਬਾਕੀ ਇਹ ਮੁੰਡਾ ਤੇ
ਇਹਦੇ ਵਿੱਚੋਂ ਚੈਨੀ ਲਗਾਈ ਕੱਢ ਕੇ।
ਮੁੰਡੇ ਦਾ
ਇਹਦਾ ਹੁੰਦਾ ਦੱਸ ਦਿਓ।
ਕੱਢੇ ਆਹ ਦੋਨੇ।
ਆਹ ਵਾਲੇ ਡੱਬੇ ਖਾਲੀ ਸੀਗੇ ਸੈੱਟ ਦੇ।
ਵਿੱਚੋਂ ਕੱਢ ਤੇ
5 ਤਰੀਕ ਤਾਂ ਰੱਖੇ ਆ ਅਸੀਂ, 5 ਤਰੀਕ ਨੂੰ ਲੈ
ਵਿੱਚੋਂ ਨਾ ਕੱਢ ਕੇ ਦਿਖਾ।
ਕੋਈ ਨਹੀਂ, ਕੋਈ ਨਹੀਂ, ਦਿਖਾ ਦਿਓ, ਇੱਧਰ ਦਿਖਾ ਦਿਓ।
ਆਹ ਖਾਲੀ।
ਉਹ ਵੀ ਖੋਲੋ ਦੂਜਾ ਵੀ।
ਰੱਖ ਗਈ, ਵਿੱਚੋਂ ਸੈੱਟ ਕੱਢ ਕੇ ਲੈ ਗਈ।
ਕਿੰਨੇ ਕਿੰਨੇ ਤੋਲੇ ਦੀ ਸੈੱਟ ਸੀ ਇਹ 'ਚ?
4-4 ਤੋਲੇ ਦੇ ਦੋਨੇ।
ਠੀਕ ਆ।
ਬਾਕੀ ਚੈਨੀ ਸੀਗੀ ਤੇ ਮੁੰਦੀ।
ਅੰਕਲ ਜੀ, ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਜੀ?
ਬਹਾਨੀ, ਪਿੰਡ ਬਹਾਨੀ।
ਕੀ ਮਾਮਲਾ ਕੀ ਜਿਹੜਾ ਇੱਕ ਤੁਹਾਡੇ ਘਰ ਦੇ ਵਿੱਚ ਜਿਹੜਾ ਵਿਆਹ ਹੋਇਆ ਸੀ ਤੇ ਕੁੜੀ ਗਹਿਣੇ ਗੱਟਾ ਸਾਰਾ ਕੁਝ ਲੈ ਗਈ ਕੱਢ ਕੇ?
ਹਾਂਜੀ, ਇਹ 21 ਤਰੀਕ ਨੂੰ ਸਾਡੇ ਲੜਕੇ ਦਾ, ਜਸਕਰਨ ਸਿੰਘ ਦਾ ਵਿਆਹ ਇਹਨਾਂ ਦੇ ਪਿੰਡ ਉੱਚਾ ਗੁਰਪ੍ਰੀਤ ਕੌਰ ਸਨ ਆਫ ਮਲਕੀਤ ਸਿੰਘ ਦੀ ਲੜਕੀ ਨਾਲ ਹੋਇਆ ਸੀਗਾ ਤੇ 21 ਤਰੀਕ ਤੋਂ ਫੰਕਸ਼ਨ ਬਾਹਰਲੇ ਆਏ ਸੀਗੇ ਇੱਥੇ ਪ੍ਰਾਹੁਣੇ ਸਾਡੇ, ਭੈਣ ਸਾਡੀ ਸੀ, ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ, ਭੈਣ ਇੰਗਲੈਂਡ ਤੋਂ ਆਈ ਸੀ। ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ, 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ। ਅਸੀਂ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ, ਤੇ ਮੇਰਾ ਡੈਡੀ ਬਿਮਾਰ ਆ, ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ, ਅਸੀਂ ਕਢਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ। ਤੇ ਇਹ ਅੰਦਰ ਤਿਆਰ ਹੋਈ ਆ, ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ, ਕਿਹੜੇ ਵੇਲੇ ਕੀਤਾ। ਸਾਨੂੰ ਰਾਤ ਨੂੰ ਕਿਸੇ ਚੀਜ਼ 'ਚ ਕੋਈ ਨਸ਼ੀਲੀ ਦਵਾਈ ਖਿਲਾਈ, ਅਸੀਂ ਸੁੱਤੇ ਸੀਗੇ, ਰਾਤ ਨੂੰ ਇਹਨੇ ਸਾਰਾ ਸਮਾਨ ਇਕੱਠਾ ਕੀਤਾ। ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ, ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਲੈ ਕੇ ਗਈ। ਮੁੜ ਕੇ 6 ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਵੀ ਛੱਡ ਕੇ ਜਾਣਗੇ। ਸ਼ਾਮ ਨੂੰ ਫੋਨ ਕੀਤਾ, ਇਹਨੇ ਚੱਕਿਆ ਨਹੀਂ। ਫੇਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਂਦੇ ਆ। ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ, ਕਹਿੰਦੇ ਅਸੀਂ ਛੱਡ ਜਾਂਦੇ ਆ, ਮੁੰਡੇ ਕੰਮ 'ਚ ਗਿਆ ਮੁੰਡਾ, ਆਉਂਦਾ ਤੇ ਛੱਡ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ 7 ਤਰੀਕ ਸ਼ਾਮ ਨੂੰ ਸਾਡੇ ਤੇ ਕੰਪਲੇਂਟ ਪਾਤੀ ਆ ਕੁੱਟਮਾਰ ਦੀ ਤੇ ਦਾਜ ਦੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਇਤਲਾਹ ਹੋਈ ਆ, ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ, ਜਾਨੂੰ ਸਾਡਾ ਸਾਰਾ ਸਮਾਨ ਗਾਇਬ ਸੀਗਾ।
ਕਿੰਨੇ ਕੁ ਅੰਕਲ, ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ?
ਟੋਟਲ 8 ਕੁ ਲੱਖ ਦਾ ਸੋਨਾ ਸੀਗਾ, 2000 ਪਾਉਂਡ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ, ਹੈੱਡਫੋਨ ਸੀਗੇ 30,000 ਦੇ ਤੇ ਬਾਕੀ।
ਸੋਨੇ 'ਚ ਅੰਕਲ ਕੀ ਕੀ ਸੀਗਾ?
ਸੋਨੇ 'ਚ ਦੋ ਸੈੱਟ ਸੀਗੇ 4-4 ਤੋਲੇ ਦੇ।
ਠੀਕ ਹੈ।
ਹਾਂਜੀ, ਇੱਕ ਚੈਨੀ ਸੀਗੀ, ਉਹ ਉਧਰੋਂ ਪਾਈ ਸੀ ਉਹਨੇ 1.5 ਤੋਲੇ ਦੀ। ਹਾਂਜੀ।
ਤੇ ਅੱਜ ਅੰਕਲ 9 ਤਰੀਕ ਹੋਈ ਹੈ ਅੱਜ ਮਾਰਚ ਦੀ।
ਹਾਂਜੀ।
ਤੇ ਕਿੰਨੀ ਤਰੀਕ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ?
ਵਿਆਹ 21 ਤਰੀਕ ਨੂੰ ਹੋਇਆ।
21 ਫਰਵਰੀ ਨੂੰ?
21 ਫਰਵਰੀ ਨੂੰ।
ਅੱਛਾ ਜੀ।
ਉਸ ਤੋਂ ਬਾਅਦ ਇਹ ਘੁੰਮਣ ਫਿਰਨ ਗਏ ਆ, ਫਿਰ ਆਪਣੇ ਪੇਕੀ ਗਈ ਆ, ਰਾਤ ਉੱਥੇ ਰਹਿ ਕੇ ਆਈ ਆ, ਦੂਜੇ ਦਿਨ ਲੜਕਾ ਲੈ ਕੇ ਆਇਆ। ਫਿਰ ਇਹ ਸ਼ਾਪਿੰਗ ਕਰਨ ਗਏ, ਲੱਖ ਰੁਪਈਏ ਦੀ ਮੁੰਡੇ ਨੇ ਸ਼ਾਪਿੰਗ ਕਰਾ ਕੇ ਦਿੱਤੀ ਹੈ ਵਹੁਟੀ ਨੂੰ। ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇਰ ਸੀ 4 ਤਰੀਕ ਦਾ, ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ, ਉਹ ਬਾਹਰ ਇੱਧਰੋਂ ਯੂਪੀ ਤੋਂ ਆਏ ਸੀ, ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਇੱਥੇ ਚੋਗਾ ਪਿੰਡ 4 ਤਰੀਕ ਨੂੰ, ਉਹ ਫੰਕਸ਼ਨ ਸਾਡੇ ਚੱਲਿਆ। 24 ਤਰੀਕ ਅਸੀਂ ਪਹਿਲਾਂ ਸਾਡੇ ਮਾਮਾ ਜੀ ਦਾ ਲੜਕਾ ਬਾਹਰੋਂ ਆਇਆ ਸੀ, ਉੱਥੇ ਫੰਕਸ਼ਨ ਅਟੈਂਡ ਕੀਤਾ।
ਤੇ 15 ਤੋਂ 20 ਦਿਨ ਹੋਏ ਅਜੇ ਵਿਆਹ ਨੂੰ ਤੇ ਯਕਦਮ ਕੀ ਇਹਦੇ ਨੌਬਤ ਆ ਗਈ ਵਿੱਚ?
ਪਤਾ ਨਹੀਂ ਹੁਣ ਕੀ ਹੈ, ਉਹਦੇ ਕੋਈ ਬਾਹਰ ਰਿਲੇਸ਼ਨ ਆ, ਕੀ ਹੈਗਾ ਕੀ ਨਹੀਂ ਹੈਗਾ, ਅਸੀਂ ਕੀ ਦੱਸ ਸਕਦੇ ਹੁਣ। ਰਿਲੇਸ਼ਨ ਹੋਣਗੇ ਤੇ ਤਦੇ ਹੀ ਉਹਨੇ ਆਹ ਹੁਣ ਕੰਮ ਕੀਤਾ ਤੋਂ ਇਕੱਠਾ ਕਰਨ ਦਾ।
ਨਹੀਂ, ਜਦੋਂ ਕੁੜੀ ਘਰ ਇੱਥੇ ਰਹਿੰਦੀ ਸੀ ਸਾਡੇ ਕੋਲ, ਕਿਤੇ ਨਾ ਫੋਨ ਤੇ ਗੱਲਾਂ ਬਾਤਾਂ ਵੀ ਕਰਦੀ ਸੀ ਕਿਸੇ ਨਾਲ?
ਗੱਲਾਂ ਬਾਤਾਂ ਉੱਪਰ ਜਾ ਕੇ ਕੋਠੇ ਤੇ ਚੜ ਚੜ ਕੇ ਗੱਲਾਂ ਕਰਦੀ ਸੀਗੀ।
ਕੁਝ ਪਤਾ ਲੱਗਾ ਤੁਹਾਨੂੰ ਵੀ ਕਿਹਨਾਂ ਗੱਲਬਾਤ ਕਰਦੀ?
ਨਹੀਂ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਾ। ਉੱਪਰ ਉਹ ਜਾ ਕੇ ਕਰਦੀ ਸੀ, ਰਜਾਈ 'ਚ ਮੂੰਹ ਦੇ ਕੇ ਕਰਦੀ ਸੀ।
ਇਹ ਲਵ ਮੈਰਿਜ ਸੀ ਜਾਂ ਕਿੱਦਾਂ?
ਨਹੀਂ, ਅਰੇਂਜ ਮੈਰਿਜ ਸੀਗੀ, ਯਾਨੀ ਕਿ ਉਹਨੇ ਉਹਨੇ ਦਿਨ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਈ, ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ।
ਤੇ ਹੁਣ ਇਹਨਾਂ ਨੇ ਕੰਪਲੇਂਟ 'ਚ ਕੀ ਲਿਖਿਆ ਤੁਹਾਡੇ ਖਿਲਾਫ?
ਕੰਪਲੇਂਟ 'ਚ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਹੈ ਤੇ ਦਾਜ ਮੰਗਦੇ ਆ।
ਅੱਛਾ ਜੀ।
ਹਾਂਜੀ।
ਤੇ ਇੰਗੇਜਮੈਂਟ ਨੂੰ ਕਿੰਨਾ ਟਾਈਮ ਹੋ ਗਿਆ ਸੀ ਪਹਿਲਾਂ?
ਇੰਗੇਜਮੈਂਟ ਨੂੰ 1 ਸਾਲ ਤੋਂ ਉੱਪਰ ਹੋ ਗਿਆ।
ਤੇ ਸਾਲ 'ਚ ਕੋਈ ਆਰੋਪ ਨਹੀਂ ਲਗਾਇਆ ਵੀ ਸਾਡੇ ਕੋਲ ਦਾਜ ਮੰਗਦੇ ਜਾਂ ਕੁਝ ਮੰਗਦੇ?
ਨਹੀਂ, ਨਹੀਂ, ਕੁਛ ਨਹੀਂ ਕੀਤਾ। ਮੁੰਡੇ ਨਾਲ ਬਾਹਰ ਮੁੰਡਾ ਸਾਡਾ ਰਹਿੰਦਾ ਇੰਗਲੈਂਡ ਦੇ ਵਿੱਚ, ਉਹਨਾਂ ਗੱਲਾਂ ਬਾਤਾਂ ਫੋਨ ਤੇ ਕਰਦੀ ਰਹੀ, ਸਭ ਕੁਝ ਯਾਨੀ ਕਿ ਸਹੀ ਚੱਲਦਾ ਗਿਆ।
ਤੇ ਜਦੋਂ
ਹੁਣ ਕਿੱਥੇ ਹੈ ਜੀ?
ਮੁੰਡਾ ਸਾਨੂੰ ਪਤਾ ਨਹੀਂ, ਇਹ ਮੁੰਡੇ ਦਾ ਪਾਸਪੋਰਟ ਲੈ ਗਈ ਆ, ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ, ਕਿੱਥੇ ਜਾਂਦੇ, ਸਾਡਾ ਸੰਪਰਕ ਹੀ ਨਹੀਂ ਹੋ ਰਿਹਾ ਹਲੇ ਮੁੰਡੇ ਦੇ ਨਾਲ। ਹਾਂ, ਟੈਨਸ਼ਨ ਦੇ ਵਿੱਚ ਉਹ ਟੈਨਸ਼ਨ ਲੈ ਗਿਆ, ਸਾਨੂੰ ਕੋਈ ਨਹੀਂ ਉਹਦੇ ਇਲਮ ਵੀ ਹੋਏਗਾ ਕਿੱਥੇ ਆ। ਪਾਸਪੋਰਟ ਇਹਦੇ ਕੋਲ ਆ, ਇਹ ਲੈ ਗਈ ਆ।
ਤੇ ਜਦੋਂ ਅੰਕਲ ਵਿਆਹ ਇਹਦਾ ਹੋਇਆ ਸੀਗਾ ਕੁੜੀ ਦਾ, ਤੇ ਘਰ ਲੈ ਕੇ ਆਈ ਸੀ ਕੋਈ ਦਾਜ ਵਗੈਰਾ, ਕੁਝ ਸਮਾਨ ਵਗੈਰਾ?
ਨਹੀਂ, ਨਹੀਂ, ਇਦਾਂ ਦੀ ਕੋਈ ਚੀਜ਼ ਨਹੀਂ ਸਾਡੇ ਘਰ ਆਈ। ਜਿਹੜਾ ਸੋਨਾ ਇਹਨੇ ਆਪਣੀ ਕੁੜੀ ਨੂੰ ਸੈੱਟ ਪਾਇਆ, ਮੁੰਡੇ ਨੂੰ 1.5 ਤੋਲੇ ਦੀ ਚੇਨੀ ਪਾਈ ਆ, ਉਹੀ ਕੁਛ ਆਇਆ ਸਾਡੇ ਕੋਲ। ਹੋਰ ਕੱਪੜਾ ਲੀੜਾ ਜੋ ਅੱਜ ਕੱਲ ਚੱਲਦਾ ਹੀ ਉਹ ਕੁਛ ਸੀਗਾ।
ਤੇ ਉਹ ਹੈਗਾ ਸਾਰਾ ਸਮਾਨ ਪਿਆ, ਉਹਦਾ ਆਪਣਾ ਸਮਾਨ ਪਿਆ ਘਰ?
ਉਹਦਾ ਸਮਾਨ ਇੱਥੇ ਸਾਰਾ ਹੀ ਪਿਆ ਆ।
ਕੱਪੜੇ ਲੀੜੇ ਸਾਰੇ ਇੱਥੇ ਪਏ?
ਕੱਪੜੇ ਲੀੜੇ ਹਾਲੇ ਪੂਰੀ ਅਸੀਂ ਇਨਕੁਆਰੀ ਨਹੀਂ ਕੀਤੀ ਘਰ ਦੀ ਪੂਰੀ ਵੀ ਕੱਪੜੇ ਲੀੜਾ ਉਹ ਆਪਣਾ ਕਿੰਨਾ ਲੈ ਕੇ ਗਈ ਆ, ਉਹ ਰਾਤ ਨੂੰ ਲੈ ਕੇ ਗਿਆ ਕੋਈ ਉਹਦਾ, ਕੋਈ ਕਦੋਂ ਲੈ ਕੇ ਗਿਆ।
ਤੇ ਜਦੋਂ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਉਦੋਂ ਦੱਸਿਆ ਉਹਨਾਂ ਨੂੰ ਵੀ ਤੁਹਾਡਾ ਜਦੋਂ ਤਲਾਸ਼ੀ ਲਈ ਤੁਸੀਂ ਆਪਣੇ ਘਰ ਦੀ?
ਹਾਂਜੀ, ਹਾਂਜੀ, ਅਸੀਂ ਉਦੋਂ ਤਲਾਸ਼ੀ ਆਪਣੀ ਕਰਕੇ ਸਮਾਨ ਟੁੰਬਾਂ ਦੇਖੀਆਂ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਗਾਇਬ ਹੋਈ ਆ।
ਤੇ ਤੁਹਾਨੂੰ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ?
ਹਾਂਜੀ, ਹਾਂਜੀ, ਅਸੀਂ ਉਸੇ ਟਾਈਮ ਰਾਤ ਨੂੰ ਕੰਪਲੇਂਟ ਕਰਕੇ ਆਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਲੁੱਟ ਖੋਹ ਹੋਈ ਆ, ਉਹ ਸਾਨੂੰ ਦਵਾਈ ਜਾਵੇ। ਹਾਂਜੀ।
ਠੀਕ ਆ। ਹਾਂਜੀ, ਕੀ ਨਾਂ ਆਂਟੀ ਜੀ ਤੁਹਾਡਾ?
ਬਲਜੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਬਹਾਨੇ ਦੇ।
ਇਹ ਤੁਹਾਡਾ ਬੇਟੇ ਦੀ ਵਿਆਹ ਸ਼ਾਦੀ ਹੋਈ ਸੀਗੀ ਜੀ?
ਹਾਂਜੀ।
ਕਿੰਨੀ ਤਰੀਕ ਨੂੰ ਹੋਈ ਸੀ?
21 ਫਰਵਰੀ ਨੂੰ।
ਤੇ ਯਕਦਮ ਕੀ ਨੌਬਤ ਆ ਗਈ, ਅੱਜ 9 ਮਾਰਚ ਹੋਈ ਹੈ ਤੇ ਤੁਹਾਡੇ ਖਿਲਾਫ ਕੰਪਲੇਂਟ ਦੇ ਦਿੱਤੀ ਜਿਹੜੀ ਥਾਣੇ ਵਿੱਚ ਉਹਨਾਂ ਨੇ?
ਸਾਨੂੰ ਤਾਂ ਭਾਈ ਕੋਈ ਪਤਾ ਹੀ ਨਹੀਂ ਲੱਗਾ ਕਿਹੜੀ ਕੀ ਉਹਨੂੰ ਹੋਇਆ ਕੀ ਨਹੀਂ। ਬੜੀ ਸੋਹਣੀ ਰਹੀ ਆ, ਬਾਅਦ ਵਿੱਚ 4-5 ਤਰੀਕ ਨੂੰ ਜੋ ਕੀਤਾ ਉਹਨੇ ਕੀਤਾ।
ਕਰਕੇ ਕਿਉਂ ਗਈ ਏਦਾਂ ਸਮਾਨ ਇਹ?
ਪਤਾ ਹੀ ਨਹੀਂ, ਕੋਈ ਦੱਸਦੀ ਤਾਂ ਫੇਰ ਹੀ ਪਤਾ ਲੱਗਦਾ।
ਤੇ ਪੁਲਿਸ ਵਾਲੇ ਆਏ ਤੇ ਤੁਹਾਡੇ ਘਰ ਆਏ ਸੀ, ਕਿੱਥੋਂ ਆਏ ਸੀ, ਕੁਝ ਪਤਾ?
ਇੱਥੋਂ ਪਤਾਰਿਓਂ ਆਏ ਆ।
ਕੀ ਕਹਿੰਦੇ ਤੁਹਾਨੂੰ ਆ ਕੇ ਉਹ?
ਉਹਨਾਂ ਨੇ ਇਹ ਕਿਹਾ ਤੁਹਾਡੇ ਤੇ ਕੰਪਲੇਨ ਆਈ ਆ ਵੀ ਦਾਜ ਮੰਗਦੇ ਆ, ਕੁੱਟਮਾਰ ਕਰਦੇ ਆ।
ਫਿਰ ਸਮਾਨ ਤੁਹਾਡਾ ਵੀ ਕਿੱਦਾਂ ਤੁਸੀਂ ਚੈੱਕ ਕੀਤਾ ਆਪਣਾ ਮੁੜ ਕੇ?
ਸਮਾਨ ਤਾਂ ਫਿਰ ਉਹਨਾਂ ਦੇ ਆਇਆਂ ਤੇ ਚੈੱਕ ਕੀਤਾ ਅਸੀਂ ਵੀ। ਵੀ ਅਸੀਂ ਆਏ ਤਾਂ ਆਪਣੀ ਸਬਜ਼ੀ ਪਾਣੀ ਬਣਾਉਣ ਨੇ, ਰੋਟੀ ਪਾਣੀ, ਅਸੀਂ ਤਾਂ ਆਪਣੇ ਆਇਆਂ ਤੇ ਉਹਨਾਂ ਜਦੋਂ ਆਏ ਉਦੋਂ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ।
ਤੇ ਪੁਲਿਸ ਇੱਥੇ ਸੀ ਮੌਕੇ ਤੇ ਉਦੋਂ?
ਹਾਂਜੀ, ਉਹ ਇੱਥੇ ਹੀ ਸੀਗਾ, ਉਹਨੂੰ ਅਸੀਂ ਦੱਸਿਆ ਸਾਡਾ ਵੀ ਸਾਰਾ ਕੁਝ ਗਿਆ ਵੀ।
ਅੱਛਾ, ਤੇ ਉਹਨਾਂ ਸਾਹਮਣੇ ਤੁਸੀਂ ਚੈਕਿੰਗ ਕੀਤੀ ਆਪਣੇ ਘਰ ਦੀ?
ਹਾਂਜੀ, ਜਦੋਂ ਉਹ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣਾ ਡੱਬੇ ਡੁੱਬੇ ਦੇਖੇ, ਡੱਬਿਆਂ 'ਚ ਕੁਝ ਵੀ ਨਹੀਂ ਸੀਗਾ।
ਕਿੰਨਾ ਕੁ ਸਮਾਨ ਸੀਗਾ ਤੁਹਾਡਾ ਟੋਟਲ?
ਸਾਡੇ 4-4 ਤੋਲੇ ਦੇ ਦੋ ਸੈੱਟ ਸੀਗੇ ਤੇ ਇੱਕ ਇਹਦੀ ਆਪਣੀ 1.5 ਤੋਲੇ ਦੀ ਚੈਨੀ ਸੀਗੀ ਮੁੰਡੇ ਵਾਲੀ।
ਜਦੋਂ ਕੁੜੀ ਦਾ ਭਰਾ ਲੈ ਕੇ ਗਿਆ, ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਹ ਇੱਥੋਂ ਭੱਜ ਕੇ ਗਈ ਹੈ ਜਾਂ ਸਮਾਨ ਲੈ ਕੇ ਗਈ ਹੈ?
ਨਹੀਂ, ਏਦਾਂ ਉਹਨੇ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ। ਸਾਡੇ ਕੋਲ ਬਹਿ ਕੇ ਚਾਹ ਪੀਤੀ ਆ।
ਤੇ ਜਦੋਂ ਗਈ ਆ, ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ?
ਹਾਂ, ਬੈਗ ਸੀਗਾ ਉਹਦੇ ਕੋਲ।
ਕਿੱਡਾ ਕੁ ਸੀਗਾ ਬੈਗ ਉਹ?
ਐਡਾ ਬੜਾ ਬੈਗ ਸੀ, ਦਾ ਸਾਈਡ ਬੈਗ ਪਾ ਕੇ ਵਿੱਚ ਹੀ ਸੁੱਟ ਕੇ ਲੈ ਗਈ, ਜੋ ਗਈ ਆ।
ਤੇ ਉਸ ਤੋਂ ਬਾਅਦ ਤੁਸੀਂ ਚੈੱਕ ਨਹੀਂ ਕੀਤਾ ਕਮਰਾ ਆ ਕੇ ਵੀ ਅੰਦਰ ਕੀ ਹਾਲਾਤ ਆ, ਕੀ ਨਹੀਂ?
ਨਹੀਂ, ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉੱਥੇ। ਸਾਨੂੰ ਤੇ ਇੰਨੀ ਗੱਲ ਮੈਨੂੰ ਕਹਿ ਕੇ ਗਈ, ਮੈਂ ਰਜਾਈ ਰੱਖਣ ਦੀ ਬੈੱਡ ਵਿੱਚ, ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਗੀਤਾ ਆਉਣ ਲੱਗਾ ਆ ਤੇ ਮੰਮੀ ਮੈਂ ਮਾੜਾ ਜਿਹਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਅਕਾਊਂਟ ਤੇ। ਅਸੀਂ ਕਿਹਾ ਚੱਲ ਜਾਇਆ। ਮੈਂ ਉਹਨੂੰ ਤੁਰੀ ਜਾਂਦੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ ਗੀਤੇ ਤੇਰਾ ਟਾਈਮ ਹੋਊਗਾ ਤੇ ਛੱਡ ਜਾਈਂ, ਜੇ ਤੇਰਾ ਟਾਈਮ ਨਾ ਹੋਇਆ ਤੇ ਅਸੀਂ ਜਸਕਰਨ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ।
ਜਦੋਂ ਸਮਾਨ ਤੁਸੀਂ ਆਪਣਾ ਸਾਰਾ ਦੇਖਿਆ, ਜਦੋਂ ਤੁਹਾਡੇ ਤੇ ਕੰਪਲੇਂਟ ਕੀਤੀ, ਤੁਸੀਂ ਫੋਨ ਕੀਤਾ ਉਹਨਾਂ ਨੂੰ ਦੂਜੀ ਧਿਰ ਨੂੰ ਉਧਰੋਂ ਕੁੜੀ ਵਾਲਿਆਂ ਨੂੰ?
ਹਾਂਜੀ, ਉਦੋਂ ਹੀ ਦੇਖਿਆ ਸੀ। ਉਹਨਾਂ ਨੂੰ ਮੈਂ ਫੋਨ ਕੀਤਾ, ਫਿਰ ਸਵੇਰ ਨੂੰ ਫੋਨ ਕੀਤਾ 7 ਤਰੀਕ ਨੂੰ।
ਕੀ ਕਹਿੰਦੇ ਹੁਣ ਉਹ?
ਉਹ ਮੈਨੂੰ ਕਹਿੰਦੀ ਮੰਮੀ ਮੈਂ ਭਰਾ ਮੇਰਾ ਹਵੇਲੀ ਨੂੰ ਗਿਆ ਆ ਤੇ ਮੈਂ ਉਹ ਆਉਂਦਾ ਤੇ ਫਿਰ ਮੈਨੂੰ ਛੱਡ ਕੇ ਜਾਂਦਾ ਆ।
ਨਹੀਂ, ਸਮਾਨ ਦੀ ਗੱਲਬਾਤ ਨਹੀਂ ਕੀਤੀ, ਸੋਨਾ ਕਿੱਥੇ ਗਿਆ ਸਾਡਾ?
ਸਮਾਨ ਦੀ ਉਹਨਾਂ ਅਸੀਂ ਕੋਈ ਗੱਲ ਨਹੀਂ ਕੀਤੀ। ਅਸੀਂ ਤੇ ਇਹੀ ਸਮਝਦੇ ਰਹੇ ਵੀ ਚਲੋ ਨਿਆਣਾ ਆ, ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਆ। ਸਾਨੂੰ ਇਸ ਗੱਲ ਤੇ ਉਹਦੇ ਤੇ ਕੋਈ ਇਹ ਡਾਊਟ ਨਹੀਂ ਸੀ ਵੀ ਇਹ ਇਦਾਂ ਸਾਡੇ ਨਾਲ ਕਰੂਗੀ।
ਇਹ ਪਾਸਪੋਰਟ ਕਿਉਂ ਲੈ ਗਈ ਮੁੰਡੇ ਦਾ ਚੱਕ ਕੇ ਫਿਰ ਇਹ?
ਪਾਸਪੋਰਟ ਤੇ ਬਾਅਦ ਚ ਪਤਾ ਲੱਗਾ ਜਦੋਂ ਮੁੰਡਾ ਰਾਮਾ ਮੰਡੀ ਗਿਆ, ਜਦੋਂ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ, ਪਾਸਪੋਰਟ ਦੇਖਿਆ, ਫਿਰ ਇਹਦੀ ਮੰਮੀ ਨੇ ਫੋਨ ਚੱਕਿਆ ਵੀ ਪਾਸਪੋਰਟ ਗੁਰਪ੍ਰੀਤ ਦਾ ਹੈ ਨਹੀਂਗਾ, ਵੀ ਮੇਰੇ ਕੋਲ ਕਿਤੇ ਡਿੱਗ ਤੇ ਨਹੀਂ ਪਿਆ। ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇ ਤੇਰੀ ਗੱਲ ਕਰੋ। ਨਹੀਂ ਮੁੜ ਕੇ ਇਹਨਾਂ ਨੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ।
ਤੇ ਮੁੰਡਾ ਕੰਮ ਕਾਰ ਕੀ ਕਰਦਾ ਸੀ ਉਦਾਂ ਆਪਣਾ?
ਮੁੰਡਾ ਤਾਂ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ, ਉੱਥੇ ਆਪਣੀ ਡਿਲੀਵਰੀਆਂ ਦਾ ਹੀ ਕੰਮ ਚੱਲਦਾ ਉਹਦਾ।
ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਫਗਵਾੜੇ?
ਮਹੀਨੇ ਲਈ ਆਇਆ, ਵਿਆਹ ਤੇ ਹੀ ਆਇਆ, 12 ਤਰੀਕ ਤੋਂ ਆਇਆ ਆ।
ਅੱਛਾ, ਵਿਆਹ ਕਰਾਉਣੀ ਆਇਆ ਸੀ। ਓਕੇ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਕਹਿੰਦੇ ਵੀ ਜੋ ਸਾਡਾ ਲੈ ਕੇ ਗਈ ਉਹ ਸਾਡਾ ਵਾਪਸ ਕਰ ਦੇਵੇ।
ਤੇ ਜਿਹੜੀ ਕੰਪਲੇਂਟ ਤੁਹਾਡੇ ਖਿਲਾਫ ਕੀਤੀ ਹੈ, ਉਹ ਕਿੰਨੀ ਕੁ ਸੱਚਾਈ ਉਹਦੇ ਵਿੱਚ?
ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆਈ।
ਨਹੀਂ, ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ।
ਅਸੀਂ ਕੋਈ ਇਹ ਸਭ ਝੂਠੀ ਕੰਪਲੇਨ ਹੈ, ਨਾ ਅਸੀਂ ਦਾਜ ਦੀ ਗੱਲ ਕੀਤੀ ਆ। ਸਾਲ ਮੇਰੇ ਨਾਲ ਗੱਲ ਕਰਦੀ ਰਹੀ ਫੋਨ ਦੇ ਉੱਤੇ, ਬੜੀ ਵਧੀਆ ਰਹੀ ਆ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਪਤਾ ਨਹੀਂ ਆ 2-4 ਦਿਨਾਂ ਚ ਇਹਨੂੰ ਹੋਇਆ ਕੀ ਆ, ਜਾਂ ਕੋਈ ਇਹਦਾ ਪਿੱਛੋਂ ਪ੍ਰੈਸ਼ਰ ਸੀਗਾ, ਇਹਦਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਆ ਜਿਹੜਾ ਇਹ ਇਸ ਗੱਲ ਤੇ ਪਿਆ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਇਹਦਾ ਫੋਨ ਤੇ ਕੋਈ ਸਮਝਾਉਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ?
ਫੋਨ ਦੇ ਉੱਤੇ ਸਮਝਾਉਂਦਾ, ਕੋਠੇ ਦੇ ਉੱਤੇ 4-5 ਤਰੀਕ ਕੱਪੜੇ ਧੋਂਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ, ਉਹ ਕਹਿੰਦੀ ਵੀ ਪਤਾ ਨਹੀਂ ਕਿਸੇ ਮੁੰਡੇ ਨਾਲ ਗੱਲ ਕਰਦੀ ਸੀਗੀ, ਪਤਾ ਨਹੀਂ ਕਿਹਨਾਂ ਕਰਦੀ ਸੀ। ਉਹਨੂੰ ਇਹ ਕਹੀ ਗਈ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ। ਉਹ ਫਿਰ ਮੁੰਡਾ ਕੋਈ ਈਸਰਵਾਲ ਵਾਲੇ ਰੋਡ ਤੇ ਖੜਾ ਹੋਊ ਇਹਦਾ, ਉਹਨੂੰ ਦੱਸਦੀ ਹੋਊਗੀ ਵੀ ਮੈਂ ਇਸ ਘਰ 'ਚ ਰਹਿੰਦੀ ਆ।
ਤੇ ਜਿਹੜਾ ਮੁੰਡਾ ਲੈਣ ਆਇਆ ਸੀ, ਤੁਸੀਂ ਦੇਖਿਆ ਵਾਕਈ ਭਰਾ ਸੀਗਾ, ਕੋਈ ਹੋਰ ਹੀ ਸੀ ਮੁੰਡਾ ਕੋਈ?
ਉਹ ਭਰਾ ਹੀ ਸੀ, ਉਹ ਭਰਾ ਹੀ ਸੀ,
ਠੀਕ ਹੈ, ਓਕੇ।
ਉਹ ਭਰਾ ਹੀ ਸੀਗਾ।
ਉਹ ਤੁਸੀਂ ਭਈ ਮੁੰਡੇ ਨੇ ਇੰਨਾ ਕੁ ਨਸ਼ਾ ਲਾਵਾਂ ਦੇ ਵੇਲੇ ਕੀਤਾ ਸੀ, ਉਹ ਤੋਂ ਤਾਂ ਆਪਣੀ ਝੋਲੀ ਵੀ ਸੰਭਾਲੀ ਨਹੀਂ ਗਈ, ਉਹ ਵੀ ਸਾਰੀ ਖਿਲਾਰ ਦਿੱਤੀ ਇਹਨੇ ਪਹਿਲੀ ਲਾਮ ਤੇ।
ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਲਾਭ ਪਹਿਲੀ ਰੱਬ ਕਾਜ ਰਚਾਇਆ, ਜਨ ਕਹੇ ਨਾਨਕ ਲਾਭ ਪਹਿਲੀ ਰੱਬ ਕਾਜ ਰਚਾਇਆ।
ਓਕੇ, ਤੇ ਕੀ ਕਾਰਨ ਸੀਗਾ, ਕੁੱਟਮਾਰ ਕਿਉਂ ਕਰਦਾ ਸੀ ਇਹਦੀ?
ਕੁੱਟਮਾਰ ਨਸ਼ੇ ਕਰਕੇ ਕਰਦਾ ਸੀ। ਇਹ ਤਾਂ ਸਾਡੀ ਕੁੜੀ ਦੇ ਲਾਗੇ ਵੀ ਨਹੀਂ ਆਇਆ। ਕਿਹੜਾ ਇਹਨਾਂ ਦਾ ਪ੍ਰਾਹੁਣਾ ਬਹਾਨੀ ਵਾਲਾ ਆ, ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼। ਰਾਤ ਨੂੰ 12 ਵਜੇ 1 ਵਜੇ ਘਰੇ ਆਉਂਦਾ ਸੀ। ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ। ਸਾਡੀ ਕੁੜੀ ਨੂੰ ਨਾ ਇਹ ਰੋਟੀ ਪੁੱਛਦੇ ਸੀ, ਨਾ ਪਾਣੀ ਪੁੱਛਦੇ ਸੀ। ਸਾਡੀ ਕੁੜੀ ਦਾ ਅਸੀਂ ਮਰਿਆ ਵਾਂਗ ਚੱਕ ਕੇ ਉਦਣ ਲਿਆਂਦੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵੰਤ ਕੌਰ।
ਕਿਹੜੇ ਪਿੰਡ ਤੋਂ ਹੈ ਜੀ?
ਉੱਚੇ ਪਿੰਡ ਤੋਂ ਆ।
ਕੀ ਮਾਮਲਾ ਕੀ ਸੀ ਕਿ ਸਾਰਾ ਜਿਹੜਾ ਬਹਾਨੀ ਇੱਕ ਕੁੜੀ ਦਾ ਵਿਆਹ ਕੀਤਾ ਜੀ ਤੁਸੀਂ ਪਿੰਡ 'ਚ?
ਹਾਂਜੀ, ਅਸੀਂ ਬਹਾਨੀ ਕੁੜੀ ਦਾ ਰਿਸ਼ਤਾ ਕੀਤਾ ਸੀਗਾ। ਕਿੱਦਾਂ, ਪਹਿਲਾਂ ਅਸੀਂ ਫਗਵਾੜੇ ਸਿਟੀ ਹਾਰਟ ਪੈਲਸ ਦੇ ਵਿੱਚ ਇਹਦੀ ਰਿੰਗ ਸਰਮਨੀ ਕੀਤੀ।
ਅੱਛਾ ਜੀ।
ਉਹ ਤੋਂ ਸਾਲ ਬਾਅਦ ਅਸੀਂ ਗੋਲਡਨ ਗੇਟ ਕੁੜੀ ਦਾ ਵਿਆਹ ਕੀਤਾ। ਹਾਂਜੀ।
ਤੇ ਕੀ ਆਰੋਪ ਤੁਹਾਡੇ ਤੇ ਲਾ ਰਹੇ ਆ ਵੀ ਸੋਨਾ ਕੁੜੀ ਜਿਹੜੀ ਵੀ ਲੈ ਗਈ 7-8 ਲੱਖ ਰੁਪਏ ਦਾ, ਸਾਰੀ ਸੱਚਾਈ ਦੱਸਿਓ ਕੀ ਹੈ ਜੀ।
ਸਾਡੀ ਕੁੜੀ ਖਾਲੀ ਹੱਥ ਆਈ ਆ ਰਾਤ ਨੂੰ। ਜਿਸ ਰਾਤ ਕੁੜੀ ਆਈ ਆ, ਇਹਨੇ ਮੁੰਡਾ ਚਿੱਟਾ ਪੀਂਦਾ ਸੀ, ਕੁੜੀ ਨੂੰ ਇਹਨੇ ਕੁੱਟਿਆ ਮਾਰਿਆ। ਉਸ ਤੋਂ ਬਾਅਦ ਕਹਿੰਦਾ ਕਿ ਗੱਡੀ ਲੈ ਕੇ ਆ, ਨਾਲੇ ਮੈਂ ਬਾਹਰ ਨੂੰ ਜਾਣਾ, 7 ਲੱਖ ਰੁਪਈਆ ਲਿਆ। ਫੇਰ ਸਾਡੀ ਕੁੜੀ ਨੇ ਇਹਨੂੰ ਮੇਰੇ ਮੁੰਡੇ ਨੂੰ ਫੋਨ ਕੀਤਾ ਕੀਤੇ ਨੂੰ ਵੀ ਕੀਤੇ ਮੈਨੂੰ ਏਦਾਂ ਕੁੱਟਦੇ ਮਾਰਦੇ ਆ, ਵੀ ਤੂੰ ਮੈਨੂੰ ਲੈ ਜਾ। ਅਸੀਂ ਕੁੜੀ ਆਪਣੇ ਨੂੰ ਪੱਜ ਪਾ ਕੇ ਲਿਆਏ ਆ ਕਿ ਇਹ ਤੇਰਾ ਡੈਡੀ ਬਿਮਾਰ ਆ, ਗੰਨੇ ਦੇ ਪੈਸੇ ਤੇਰੇ ਨਾਂ ਤੇ ਆਏ ਆ, ਅਸੀਂ ਬੈਂਕ ਵਿੱਚੋਂ ਪੈਸੇ ਕਢਾਉਣੇ ਆ ਤਾਂ ਤੈਨੂੰ ਪੈਸੇ ਕਢਾ ਕੇ ਛੱਡ ਜਾਵਾਂਗੇ। ਏਦਾਂ ਅਸੀਂ ਉਹ ਕੁੜੀ ਇਹਨਾਂ ਦੇ ਮਾਮਲੇ ਦੇ ਵਿੱਚੋਂ ਕੱਢੀ ਬਾਹਰ।
ਓਕੇ, ਤੇ ਕੀ ਕਾਰਨ ਸੀਗਾ, ਕੁੱਟਮਾਰ ਕਿਉਂ ਕਰਦਾ ਸੀ ਇਹਦੀ?
ਕੁੱਟਮਾਰ ਨਸ਼ੇ ਕਰਕੇ ਕਰਦਾ ਸੀ। ਇਹ ਤਾਂ ਸਾਡੀ ਕੁੜੀ ਦੇ ਲਾਗੇ ਵੀ ਨਹੀਂ ਆਇਆ। ਕਿਹੜਾ ਇਹਨਾਂ ਦਾ ਪ੍ਰਾਹੁਣਾ ਬਹਾਨੀ ਵਾਲਾ ਆ, ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼। ਰਾਤ ਨੂੰ 12 ਵਜੇ 1 ਵਜੇ ਘਰੇ ਆਉਂਦਾ ਸੀ। ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ। ਸਾਡੀ ਕੁੜੀ ਨੂੰ ਨਾ ਇਹ ਰੋਟੀ ਪੁੱਛਦੇ ਸੀ, ਨਾ ਪਾਣੀ ਪੁੱਛਦੇ ਸੀ। ਸਾਡੀ ਕੁੜੀ ਦਾ ਅਸੀਂ ਮਰਿਆ ਵਾਂਗ ਚੱਕ ਕੇ ਉਦਣ ਲਿਆਂਦੀ।
ਕਿੰਨੇ ਕੁ ਦਿਨ ਹੋਏ ਸੀ ਅਜੇ ਵਿਆਹ ਹੋਏ ਨੂੰ?
ਸਾਡੀ ਕੁੜੀ ਦਾ 10 15 ਕੁ ਦਿਨ ਹੋਏ, 10 12।
ਤੁਸੀਂ ਕੰਪਲੇਂਟ ਵਗੈਰਾ ਕੀਤੀ? ਕੀ ਕੰਪਲੇਂਟ ਕੀਤੀ ਹੁਣ ਤੁਸੀਂ ਮੁੰਡੇ ਦੇ ਖਿਲਾਫ?
ਅਸੀਂ ਥਾਣੇ 'ਚ ਕੰਪਲੇਂਟ ਇਹ ਕੀਤੀ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਮੁੰਡਾ ਲਿਆਓ, ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ, ਨਮਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ, ਤੇ ਇਹਨੇ ਮੁੰਡਾ ਲਾਂਭੇ ਕਰ ਦਿੱਤਾ।
ਕਿੱਥੇ ਭੇਜਿਆ ਮੁੰਡਾ ਇਹਨਾਂ ਨੇ ਹੁਣ?
ਇੰਗਲੈਂਡ ਭੇਜਿਆ ਇਹਨੇ ਮੁੰਡਾ।
ਅੱਛਾ ਜੀ।
ਹਾਂਜੀ, ਇਹ ਸਾਡੀ ਕੁੜੀ ਤੇ ਬਰੇਵ ਲਾਉਂਦੇ ਆ ਕਿ ਕੁੜੀ ਪਾਸਪੋਰਟ ਲੈ ਆਈ। ਪਾਸਪੋਰਟ ਕੁੜੀ ਲਿਆਵੇ ਤਾਂ ਮੁੰਡਾ ਬਾਹਰ ਨੂੰ ਕਿੱਦਾਂ ਚੜ ਗਿਆ? ਇਹ ਝੂਠੇ ਕਰਕੇ ਇਹਨੇ ਮੁੰਡਾ ਪੇਸ਼ ਨਹੀਂ ਕੀਤਾ। ਜੇ ਇਹ ਸੱਚੇ ਹੁੰਦੇ ਮੁੰਡਾ ਸਾਡੇ ਸਾਹਮਣੇ ਲਿਆਉਂਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਮੁੰਡਾ ਬਾਹਰ ਚਲ ਗਿਆ ਜੀ?
ਸਾਨੂੰ ਪਤਾ ਲੱਗਾ, ਕਹਿੰਦੇ ਆ ਸਾਰੇ ਕਿ ਮੁੰਡਾ ਇਹਨੇ ਰਾਤੋਂ ਰਾਤ ਬਾਹਰ ਕੱਢਤਾ।
ਓਕੇ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਸਾਰੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਫੈਸਲਾ ਸਹੀ ਹੋਵੇ, ਸਾਨੂੰ ਕਿੱਦਾਂ ਹੱਕ ਮਿਲੇ ਸਾਡਾ। ਕੁੜੀ ਸੋਨਾ ਸਾਡੀ ਕੋਈ ਨਹੀਂ ਲਿਆਈ, ਇਹ ਸਿਰਫ ਜਾਣ ਕੇ ਕਰਦੇ ਆ। ਕੁੜੀ ਦਾ ਹਾਂ, ਝੂਠੇ ਲਗਾ ਰਹੇ ਆ ਇਹ।
ਯਾਨੀ ਕਿ ਜਿੰਨੇ ਕੁ ਆਰੋਪ ਲਗਾ ਰਹੇ ਤੁਹਾਡੇ ਤੇ ਝੂਠੇ ਲਾ ਰਹੇ ਆ?
ਅਸੀਂ ਇੰਨਾ ਸੋਨਾ ਪਾਇਆ, ਇਹਨਾਂ ਦਾ ਸੋਨਾ ਚੋਰੀ ਕਰਨੇ ਨੂੰ ਥੋੜੀ ਕੁੜੀ ਨੇ ਸੋਨਾ ਪਾਇਆ।
ਤੁਸੀਂ ਕੀ ਕੀ ਪਾਇਆ ਸੀ ਕੁੜੀ ਦੇ?
ਅਸੀਂ ਕੁੜੀ ਨੂੰ ਸੈੱਟ ਪਾਇਆ, ਪ੍ਰਾਹੁਣੇ ਨੂੰ ਇੱਕ ਅਸੀਂ ਰਿੰਗ ਸਰਮਨੀ ਤੇ 6 ਗ੍ਰਾਮਾਂ ਦੀ ਮੁੰਦੀ ਪਾਈ, 2 ਤੋਲਿਆਂ ਦੀ ਚੈਨੀ ਪਾਈ, ਟੋਮੀ ਦੀ ਅਸੀਂ 30,000 ਦੀ ਮੁੰਡੇ ਨੂੰ ਘੜੀ ਪਾਈ, ਫਿਰ ਪੈਲਸ ਅਸੀਂ ਮੁੰਦੀ ਪਾਈ।
ਤੇ ਕੁਝ ਲੈ ਕੇ ਆਈ ਕੁੜੀ ਨਾਲ? ਕੁਝ ਲਿਆਂਦਾ ਕਿ ਨਹੀਂ?
ਕੁੜੀ ਕੁਛ ਨਹੀਂ ਲੈ ਕੇ ਆਈ, ਕੁੜੀ ਤਾਂ ਪਜਾਮਾ ਬਨੈਣ ਦੇ ਵਿੱਚ ਆਈ।
ਕੋਈ ਦੱਸਿਆ ਸੀ ਕੁੜੀ ਨੇ ਕਿੱਥੇ ਆ ਸਮਾਨ ਸਾਰਾ ਸੋਨਾ ਕਿੱਥੇ ਆ?
ਸਾਨੂੰ ਨਹੀਂ ਦੱਸਿਆ, ਇਹਨੇ ਆਪਣੀ ਮੰਮੀ ਨੂੰ ਫੜਾਇਆ ਸੀ ਸੋਨਾ।
ਕਰਾਈ ਤੇ ਇੱਕ ਬੂਟ ਸ਼ਾਪਿੰਗ ਕਰਾਈ, ਇੱਕ ਬੂਟ ਲੈ ਕੇ ਦਿੱਤੇ।
ਜਿਹੜੀਆਂ ਟੁੰਬਾਂ ਮੁੰਡੇ ਨੂੰ ਪਾਈਆਂ ਸੀ, ਉਹ ਮੁੰਡੇ ਦੇ ਕੋਲ ਸੀਗੀਆਂ। ਇੱਕ ਬੂਟ ਲਿਆ ਕੇ ਦਿੱਤੇ ਤੇ ਇੱਕ ਪਜਾਮਾ ਬਨੈਣ ਲਿਆ ਕੇ ਦਿੱਤਾ। ਇਹ ਸਾਡੀ ਕੁੜੀ ਨੂੰ ਇਹਨੇ ਸ਼ਾਪਿੰਗ ਕਰਾਈ ਇਹਨਾਂ ਦੇ ਮੁੰਡੇ ਨੇ, ਤੇ ਉਹ ਵੀ ਇਹਨਾਂ ਦੇ ਘਰੇ ਹੀ ਆ। ਸਾਡੀ ਕੁੜੀ ਖਾਲੀ ਹੱਥੀਂ ਆਈ ਆਪਣੇ ਘਰੇ। ਇੱਕ ਪਰਸ ਲਿਆ ਕੇ ਦਿੱਤਾ।
ਠੀਕ ਹੈ।
ਹਾਂਜੀ।
ਰਿੰਗ ਸੈਰਮਨੀ ਕੀਤੀ ਇੱਕ ਸਾਲ ਪਹਿਲਾਂ ਤੇ ਅਸੀਂ 2-2.5 ਲੱਖ ਰੁਪਈਆ ਲਾਇਆ। ਫਿਰ ਸਾਲ ਬਾਅਦ ਵਿਆਹ ਕੀਤਾ 21 ਫਰਵਰੀ ਨੂੰ। 21 ਫਰਵਰੀ ਨੂੰ ਵਿਆਹ ਕੀਤਾ ਤੇ ਸਾਡੀ ਕੁੜੀ ਉੱਥੇ ਇਹ 14 ਦਿਨ ਰਹੀ। ਦੂਜੇ ਦਿਨ ਸਾਨੂੰ ਕੁੜੀ ਨੇ ਦੱਸ ਦਿੱਤਾ ਸੀ ਤੇ ਮੁੰਡਾ ਪੂਰਾ ਚਿੱਟਾ ਪੀਂਦਾ, ਉਹਦੇ ਬੈਗ ਵਿੱਚ ਮੈਂ ਦੇਖਿਆ, ਅੰਦਰ ਪੀਂਦਾ ਵੀ ਦੇਖਿਆ ਤੇ ਮੇਰੇ ਲਾਗੇ 14 ਦਿਨਾਂ 'ਚ ਇੱਕ ਦਿਨ ਵੀ ਨਹੀਂ ਆਇਆ। ਤੇ ਮੈਂ ਮੀਡੀਆ ਨੂੰ ਇਹ ਇਨਸਾਫ ਕਰਦਾ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਅੰਕਲ, ਸੋਨੇ ਦੀ ਕਿੰਨੀ ਕੁ ਸਚਾਈ ਹੈ ਇਹਦੇ ਵਿੱਚ, ਜਿਹੜਾ ਸੋਨਾ ਕਹਿੰਦੇ ਲੈ ਗਏ ਸਾਡਾ?
ਜੇ ਸੋਨੇ ਦੀ ਇੱਕ ਕੁੜੀ ਖਾਲੀ ਹੱਥ ਆਈ ਆ, ਇਹਨਾਂ ਨੂੰ ਮਾਂ ਪਿਓ ਨੂੰ ਬੁਲਾ ਕੇ ਆਈ ਆ ਤੇ ਕੋਈ ਸੋਨਾ ਨਹੀਂ ਲੈ ਕੇ ਆਈ। ਮੁੰਡਾ ਲੈ ਕੇ ਆਇਆ ਮੋਟਰਸਾਈਕਲ ਤੇ, ਇੰਨਾ ਕੁੜੀ ਕੋਲ ਪਰਸ ਸੀ ਤੇ ਬਨੈਣ ਤੇ ਪਜਾਮਾ ਪਾਇਆ ਸੀ, ਇਹਨਾਂ ਨੂੰ ਮੱਥਾ ਟੇਕ ਕੇ ਆਈ ਆ।
ਵਿਆਹ ਤੋਂ ਪਹਿਲਾਂ ਦੱਸਿਆ ਨਹੀਂ ਅੰਕਲ ਤੁਹਾਨੂੰ ਕਿਸੇ ਨੇ? ਕੋਈ ਇਨਕੁਆਇਰੀ ਨਹੀਂ ਕੀਤੀ ਮੁੰਡੇ ਦੀ, ਕਿੱਦਾਂ ਦਾ ਮੁੰਡਾ, ਕਿੱਦਾਂ ਦਾ ਨਹੀਂ?
ਜੀ, ਵਿਆਹ ਤੋਂ ਪਹਿਲਾਂ ਅਸੀਂ ਪਿੰਡ ਵਾਲਿਆਂ ਨੇ ਪੁੱਛਿਆ ਤੇ ਪੁੱਛਿਆ ਵੀ ਤੁਸੀਂ ਕਿਸੇ ਨੇ ਨਸ਼ਾ ਕਰਦਾ ਦੇਖਿਆ? ਕਹਿੰਦੇ ਅਸੀਂ ਤਾਂ ਕੁਛ ਨਹੀਂ ਦੇਖਿਆ, ਮੁੰਡਾ ਬਾਹਰ ਸੀ, ਪਤਾ ਨਹੀਂ ਲੱਗਾ ਸਾਨੂੰ, ਹਨੇਰੇ ਵਿੱਚ ਆ ਕੰਮ ਹੋਇਆ।
ਮੁੰਡਾ ਬਾਹਰ ਸੀਗਾ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ ਹੁਣ?
ਹਾਂਜੀ।
ਅਸੀਂ ਜੀ ਕੰਪਲੇਂਟ ਕੀਤੀ, ਇਹ ਜਿੱਦਣ ਕੁੜੀ ਆਈ ਆ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ ਤੇ ਥਾਣੇ ਦੇ ਵਿੱਚ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ। ਹੁਣ ਸਾਡੇ ਤੇ ਇਲਜ਼ਾਮ ਇਹ ਲਾਉਂਦੇ ਆ ਵੀ ਕੁੜੀ ਸਾਰਾ ਹੀ ਸੋਨਾ ਲੈ ਕੇ ਚਲ ਗਈ ਤੇ ਇਹਦੇ ਗਲ ਵਿੱਚ ਚੈਨੀ ਸੀ। ਜੇ ਜਦੋਂ ਚੈਨੀ ਮੈਂ ਪੁੱਛਿਆ ਕਿੱਥੇ ਗਈ ਤੇ ਕੁੜੀ ਨੂੰ ਕਹਿੰਦਾ ਤੇਰੇ ਪ੍ਰੈਣ ਫੇਰੂ, ਚੈਨੀ ਤਾਂ ਮੇਰੀ ਸੀ, ਅਸੀਂ ਪਾਈ ਸੀ ਇਹਨੂੰ। ਜਿਹੜੇ ਸੈੱਟਾਂ ਦੀਆਂ ਗੱਲਾਂ ਕਰਦੇ ਆ, ਸੈੱਟ ਸਾਰੇ ਮੈਂ ਆਪਣੀ ਸੱਸ ਨੂੰ ਦਿੱਤੇ ਹੋ ਹੈ ਤੇ ਮੇਰੇ ਕੋਲ, ਮੈਂ ਖਾਲੀ ਹੱਥ ਆਈ ਆ, ਮੇਰੇ ਕੋਲ ਕੋਈ ਵੀ ਸੈੱਟ ਨਹੀਂ ਹੈ, ਮੈਂ ਖਾਲੀ ਹੱਥ ਆਈ ਆ।
ਹੁਣ ਤੁਸੀਂ ਪੁਲਿਸ ਦੇ ਕੋਲ ਗਏ ਸੀ, ਤੁਹਾਨੂੰ ਕੀ ਕਿਹਾ ਪੁਲਿਸ ਨੇ ਹੁਣ?
ਅਸੀਂ ਪੁਲਿਸ ਕੋਲ ਗਏ ਆ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਮੁੰਡਾ ਤੁਸੀਂ ਇੱਥੇ ਪੇਸ਼ ਕਰਾਓ, ਮੁੰਡੇ ਦੀ ਡਾਕਟਰੀ ਕਰਾ ਲੈਂਦੇ ਆ।
ਇਹਨੇ ਮੁੰਡਾ ਲਾਂਭੇ ਕਰ ਦਿੱਤਾ ਤੇ ਮੁੰਡੇ ਨੇ 11 ਤਰੀਕ ਨੂੰ ਚੜ੍ਹਨਾ ਸੀ ਤੇ 3 ਦਿਨ ਪਹਿਲਾਂ ਦਿੱਲੀ ਨੂੰ ਚਲੇ ਗਿਆ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਮੁੰਡਾ ਬਾਹਰ ਚਲ ਗਿਆ ਉਹ?
ਮੁੰਡਾ ਬਾਹਰ ਚੱਲ ਗਿਆ, ਪਾਸਪੋਰਟ ਤੋਂ ਬਗੈਰ ਬਾਹਰ ਨਹੀਂ ਜਾ ਸਕਦਾ। ਇਹ ਕਹਿੰਦੇ ਵੀ ਕੁੜੀ ਪਾਸਪੋਰਟ ਲੈ ਗਈ ਆ, ਪਾਸਪੋਰਟ ਤੋਂ ਬਗੈਰ ਬਾਹਰ ਕਿੱਦਾਂ ਚੱਲ ਗਿਆ? ਸਾਨੂੰ ਝੂਠਾ ਇਲਜ਼ਾਮ ਸਾਡੇ ਤੇ ਲਾਉਂਦੇ ਆ। ਫੇਰ ਜਿੱਦਣ ਕੁੜੀ ਆਈ ਉਦਣ ਅੰਦਰ ਚਿੱਟਾ ਪੀਂਦਾ ਸੀ ਤੇ ਲੈਟ ਤਾਹਾਂ ਨੂੰ ਨਿਕਲਦੀ ਸੀ ਤੇ ਕੁੜੀ ਨੇ ਕਿਹਾ ਤਾਂ ਕਹਿੰਦਾ ਤੇਰੇ ਪ੍ਰੈਣ ਮੈਂ ਬਚਾਉਣੀ ਪੈਣੀ ਆ, ਨਾਲੇ ਦੋ ਥੱਪੜ ਮਾਰੇ ਤੇ ਨਾਲੇ ਕਹਿੰਦਾ ਤੇਰੇ ਪ੍ਰੈਣ ਬਚਾਉਣੀ ਆ ਤੇ ਨਹੀਂ ਤਾਂ ਆਪਣੇ ਮਾਪੇ ਤੋਂ 7 ਲੱਖ ਰੁਪਈਆ ਲਿਆ, ਨਹੀਂ ਤਾਂ ਗੱਡੀ ਮੈਨੂੰ ਚਾਹੀਦੀ ਆ।
ਤੇ ਜਿਹੜੀ ਚੈਨ ਤੁਸੀਂ ਪਾਈ ਸੀ ਉਹ ਕਿੱਥੇ ਗਈ? ਪਤਾ ਕੀਤਾ ਕੁੜੀ ਨੂੰ ਕਿੱਥੇ ਗਈ ਚੈਨ ਉਹ?
ਉਹ ਕੁੜੀ ਨੇ ਪੁੱਛਿਆ ਇਹਨੂੰ ਚੈਨ ਕਿੱਥੇ ਗਈ, ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਕਿਹਾ ਵੀ ਜੇ ਦੱਸਦੀ ਸੀ ਤਾਂ ਕਹਿੰਦਾ ਸੀ ਤੇਰੇ ਪ੍ਰੈਣ ਵਜਾਉਣੀ ਆ ਜੇ ਤੂੰ ਸੱਸ ਨੂੰ ਦੱਸਿਆ।
ਯਾਨੀ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ ਤੁਹਾਨੂੰ?
ਤਾਂ ਦੱਸਦੀ, ਇਹ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ। ਤੇ ਜਦੋਂ
ਜੇ ਚੈਨ ਬਾਰੇ ਤੁਸੀਂ ਪੁੱਛਿਆ ਇਹਨਾਂ ਨੂੰ, ਕੀ ਕਹਿੰਦੇ ਵੀ ਚੈਨ ਬਾਰੇ ਉਹ?
ਚੈਨ ਬਾਰੇ ਇਹਨੇ ਇਹ ਕਿਹਾ ਵੀ ਗੁੰਮ ਹੋ ਗਈ ਹੋਊਗੀ। ਸਾਨੂੰ ਇਹ ਨਹੀਂ ਕਿਹਾ ਵੇਚ ਦਿੱਤੀ, ਕਹਿੰਦੇ ਗੁੰਮ ਹੋ ਗਈ ਹੋਊਗੀ। ਜਿਹੜੇ ਕੁੜੀ ਦੇ ਸੈੱਟ ਸੀ ਇਹ ਮੰਮੀ ਨੂੰ ਫੜਾਏ, ਕਹਿੰਦਾ ਉਹਦੀਆਂ ਵੀ ਰਸੀਦਾਂ ਆਪਣੇ ਮਾਪੇ ਤੋਂ ਲੈ ਕੇ ਆ ਵੀ ਸੋਨਾ ਘੱਟ ਰੇਟ ਤੇ ਵਿਕਦਾ ਆ।
ਤੇ ਜਿਹੜੇ ਉਹ ਖਾਲੀ ਸੈੱਟ ਦੇ ਡੱਬੇ ਦਿਖਾਣ ਡੇ ਸੀ, ਉਹ ਕਾਹਦੇ ਡੱਬੇ ਸੀਗੇ ਉਹਨਾਂ ਦੇ ਕੋਲ?
ਉਹ ਤਾਂ ਸਾਰੀ ਇਹਨਾਂ ਦੀ ਚਾਲਬਾਜ਼ੀ ਆ। ਹੁਣ ਲੱਗਦਾ ਹੈ ਕਿ ਸਾਨੂੰ ਪੈਸੇ ਨਾ ਦੇਣੇ ਪੈਣ। ਅਸੀਂ 23 ਲੱਖ ਰੁਪਈਆ ਖਰਚਾ ਕੀਤਾ। ਇਹਨਾਂ ਨੂੰ ਕਿਹਾ ਵੀ ਅਸੀਂ ਰਿਹਾਣੇ ਪੈਲਸ ਕਰ ਲਈਏ, ਨਹੀਂ, ਕਹਿੰਦੇ ਗੋਲਡਨ ਪੈਲਸ ਹੋਣਾ ਚਾਹੀਦਾ ਆ ਤੇ ਸ਼ਰਾਬ ਤੇ ਮੀਟ ਤੇ ਸਭ ਕੁਝ ਪਾਉਣਾ ਚਾਹੀਦਾ ਹੈ ਕਿ ਸਾਡਾ ਮੁੰਡਾ ਬਾਹਰੋਂ ਆਇਆ ਹੈ।
28,000 ਰੁਪਈਆ ਝੋਲੀ ਦਾ ਵੀ ਖਾਧਾ।
28,000 ਝੋਲੀ ਦਾ, 15,000 ਰੁਪਈਆ ਕੁੜੀ ਦੇ ਕੋਲ ਉਦਾਂ ਸੀ, ਟੋਟਲ 47,000 ਰੁਪਈਆ ਸ਼ਗਨਾਂ ਦਾ ਵੀ ਇਹ ਸਾਰਾ ਖਾ ਗਿਆ।
ਜਾਣੀ ਨਸ਼ੇ ਪੱਤੇ ਵਿੱਚ ਹੀ ਖਾ ਗਿਆ ਸਾਰੇ ਪੈਸੇ ਮੁੰਡਾ।
ਨਸ਼ੇ ਪੱਤੇ ਵਿੱਚ ਖਾ ਗਿਆ। ਇੰਨੀ ਫੀਮ ਇਹਦੇ ਪਰਸ ਚੋਂ ਦੇਖੀ ਤਾਂ ਇਹ ਕਹਿੰਦਾ ਸੀਗਾ ਵੀ ਫਲਾਨੇ ਦੀ ਆ, ਤੇ ਸਿਗਰਟਾਂ, ਕੂਲ ਅਪ, ਜੋ ਉਰਾ ਪੁਰਾ ਸਭ ਇਹਦੇ ਬੈਗ ਦੇ, ਹੈਂਡ ਬੈਗ ਦੇ ਵਿੱਚ ਸੀ।
ਤੇ ਬਾਕੀ
ਤੇ ਜਦੋਂ ਤੁਹਾਡੇ ਵਿਚੋਲੇ ਨੇ ਕਰਾਇਆ ਸੀਗਾ ਤੇ ਤੁਹਾਨੂੰ ਦੱਸਿਆ ਨਹੀਂ, ਕੋਈ ਗੱਲਬਾਤ ਨਹੀਂ ਕੀਤੀ ਵਿਚੋਲੇ ਨੇ ਕੋਈ?
ਵਿਚੋਲੇ ਨੇ ਕੋਈ ਗੱਲਬਾਤ ਨਹੀਂ ਕੀਤੀ। ਵਿਚੋਲੀ ਦੀ ਦੁਕਾਨ ਉੱਥੇ ਸੀ।
ਪਿੰਡ ਦੇ ਵਿੱਚ ਹੀ ਉਹਨਾਂ ਦੇ?
ਹਾਂਜੀ, ਪਿੰਡ 'ਚ ਉਹ ਅੱਡੇ 'ਚ ਸੀ, ਉਹ ਖੂਹ ਤੇ ਰਹਿੰਦੇ ਸੀ।
ਨਹੀਂ, ਅੱਡੇ 'ਚ ਸੀ, ਉਹ ਤਾਂ ਖੂਹ ਤੇ ਰਹਿੰਦੇ ਆ।
ਓਕੇ।
ਇਸ ਕਰਕੇ ਉਹਨੂੰ ਵੀ ਇੰਨਾ ਪਤਾ ਨਹੀਂ ਲੱਗਿਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਇਨਸਾਫ ਕੀਤਾ ਜਾਵੇ ਤੇ ਅਸੀਂ ਬਹੁਤ
ਝੂਠੇ ਇਲਜ਼ਾਮ ਜਿਹੜੇ ਸਾਨੂੰ ਲਾਉਂਦੇ ਉਹ ਲਾਉਣ।
ਦੁਖੀ ਆ ਮਤਲਬ।
ਦੁਖੀ ਆ।
ਠੀਕ ਹੈ ਜੀ।
12 ਵਜੇ ਤਾਂ ਆਏ ਆ।
ਅੱਧਾ ਘੰਟਾ ਲਾਤਾ ਨਿਕਲਣ ਗੱਡੀ ਨੂੰ। ਸਾਡੇ ਵੀ ਕੁਝ ਪੈ ਜਾਣੇ ਆ।
ਦੇਖਿਆ ਤਿੰਨ ਚਾਰ ਵਾਰੀ ਮੈਂ ਬੋਲੀ ਨਹੀਂ ਜਾਂਦਾ ਭੈਣ ਚੋਦ ਟੈਂਕੀ ਦੇ ਦੇ।